ਸਾਡੀ ਮਾਤਾ ਜੀ ਦਾ ਭੋਗ ਸੀ 8 ਤਰੀਕ ਨੂੰ। ਭਾਈ ਰਣਜੀਤ ਸਿੰਘ ਨੇ ਇਹ ਗੱਲ ਕਹੀ ਆ ਕਿ ਅਸੀਂ ਇੱਥੇ ਅਖੰਡ ਪਾਠ ਨਹੀਂ ਹੋਣ ਦੇਣਾ। ਇਹਨੇ ਸਾਨੂੰ ਅੱਜ ਤੱਕ ਕਾਰਨ ਨਹੀਂ ਦੱਸਿਆ, ਨਾ ਇਹ ਆਇਆ, ਨਾ ਇਹਨੇ ਅਖੰਡ ਪਾਠ ਸਾਹਿਬ ਹੋਣ ਦਿੱਤਾ ਹੈ। ਸਾਨੂੰ ਇਹਨਾਂ ਗੁਰੂ ਤੋਂ ਵਾਂਝੇ ਰੱਖਿਆ ਹੈ। ਤੇ ਕਿਉਂ ਰੱਖਿਆ ਸੀ, ਇਹਨੂੰ ਇਹ ਕੋਈ ਗੱਲ ਪੁੱਛਦੇ ਵੀ ਸਾਨੂੰ ਗੁਰੂ ਤੋਂ ਵਾਂਝਾ ਕਿਉਂ ਰੱਖਿਆ ਗਿਆ।
ਤੇ ਪੰਜਾਬ ਦੇ ਸ਼੍ਰੀ ਖਡੂਰ ਸਾਹਿਬ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸਤਕਾਰ ਕਮੇਟੀ ਦੇ ਇੱਕ ਮੈਂਬਰ ਤੇ ਦਲਿਤ ਵਿਅਕਤੀ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਜਾਣ ਦੇਣ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਇਸ ਦਲਿਤ ਵਿਅਕਤੀ ਦੇ ਘਰ ਮਾਤਾ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਮਾਤਾ ਦੀ ਆਤਮਿਕ ਸ਼ਾਂਤੀ ਲਈ ਅਖੰਡ ਪਾਠ ਸਾਹਿਬ ਰਖਵਾਇਆ ਜਾਣਾ ਸੀ, ਪਰ ਇਲਜ਼ਾਮ ਲੱਗੇ ਨੇ ਕਿ ਸਤਕਾਰ ਕਮੇਟੀ ਦੇ ਮੈਂਬਰ ਨੇ ਪਾਠ ਕਰਨ ਤੋਂ ਰੋਕ ਦਿੱਤਾ ਅਤੇ ਇੱਥੋਂ ਤੱਕ ਵੀ ਧਮਕੀਆਂ ਦਿੱਤੀਆਂ ਕਿ ਜੇਕਰ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਆਂਦਾ ਗਿਆ ਤਾਂ ਉੱਥੇ ਬੰਦਿਆਂ ਦੀ ਵੱਢ ਟੁੱਕ ਹੋਵੇਗੀ। ਪਰਿਵਾਰ ਨੇ ਹੁਣ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਹੈ। ਉਧਰ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਸਤਕਾਰ ਕਮੇਟੀ ਖਿਲਾਫ ਆ ਕੇ ਖੜਾ ਹੋ ਗਿਆ ਹੈ।
ਸਿੱਖ ਰੀਤੀ ਰਿਵਾਇਤਾਂ ਅਨੁਸਾਰ ਸਸਕਾਰ ਨਹੀਂ ਹੁੰਦਾ, ਫਿਰ ਇਹ ਪਾਠ ਕਰ। ਹੁਣ ਤੋਂ ਪਹਿਲਾਂ ਅਰਦਾਸ ਹੁੰਦੀ ਆ, ਅਰਦਾਸ ਤੋਂ ਬਾਅਦ ਅਰਦਾਸ ਹੁੰਦੀ ਆ, ਫਿਰ ਕਿਸੇ ਕੀਮਤ ਤੇ ਵੀ ਪਾਠ ਤੱਕ ਨਹੀਂ।
ਉਹ ਸਿੱਖ ਮਰਿਆਦਾ ਨਾਲ।
ਸਿੱਖ ਮਰਿਆਦਾ ਨਾਲ ਹੀ ਹੈ ਸਾਰੀ।
ਦਰਅਸਲ ਤਰਨਤਾਰਨ ਦੇ ਪਿੰਡ ਮਾੜੀ ਕੰਬੋਕੇ ਵਿਖੇ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦਲਿਤ ਸਮਾਜ ਨਾਲ ਸੰਬੰਧਿਤ ਪਰਿਵਾਰ ਨੂੰ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਉਣ ਤੋਂ ਰੋਕਿਆ ਗਿਆ ਹੈ। ਘਟਨਾ ਨੂੰ ਲੈ ਕੇ ਪਰਿਵਾਰ ਅਤੇ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਜੁੜੀਆਂ ਜਥੇਬੰਦੀਆਂ ਸਣੇ ਪੂਰੇ ਪਿੰਡ ਵਿੱਚ ਇਸ ਸੰਬੰਧੀ ਰੋਸ ਪਾਇਆ ਜਾ ਰਿਹਾ ਹੈ। ਸਤਕਾਰ ਕਮੇਟੀ ਦੇ ਅਹੁਦੇਦਾਰ ਰਣਜੀਤ ਸਿੰਘ ਉਗੋਕੇ, ਜੋ ਕਿ ਪਿੰਡ ਮਾੜੀ ਉਦੋਕੇ ਦੇ ਰਹਿਣ ਵਾਲੇ ਨੇ, ਉਹਨਾਂ ਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਵੱਲੋਂ ਮਜ਼੍ਹਬੀ ਸਿੰਘ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਣ ਨਹੀਂ ਦਿੱਤਾ ਗਿਆ ਅਤੇ ਉੱਥੇ ਅਖੰਡ ਪਾਠ ਸਾਹਿਬ ਕਰਨ ਤੋਂ ਰੋਕ ਦਿੱਤਾ ਗਿਆ। ਉਧਰ ਇਸ ਪੂਰੇ ਮਾਮਲੇ 'ਚ ਪੀੜਤ ਲਾਡੀ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ। ਲਾਡੀ ਸਿੰਘ ਮੁਤਾਬਕ ਉਹਨਾਂ ਦੇ ਘਰ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਜਿਸ ਕਾਰਨ ਉਹਨਾਂ ਨੂੰ ਅਖੰਡ ਪਾਠ ਸਾਹਿਬ ਕਰਵਾਉਣ ਤੋਂ ਰੋਕ ਦਿੱਤਾ ਗਿਆ। ਹਾਲਾਂਕਿ ਲਾਡੀ ਸਿੰਘ ਮੁਤਾਬਕ ਉਸ ਨੇ ਜਗ੍ਹਾ ਨੂੰ ਸਾਫ਼ ਕਰ ਦਿੱਤਾ ਸੀ, ਫੋਟੋਆਂ ਨੂੰ ਉਤਾਰ ਦਿੱਤਾ ਗਿਆ, ਪਰ ਇਸ ਦੇ ਬਾਵਜੂਦ ਵੀ ਰਣਜੀਤ ਸਿੰਘ ਉਦੋਕੇ ਵੱਲੋਂ ਘਰ ਵਿੱਚ ਅਖੰਡ ਪਾਠ ਸਾਹਿਬ ਨਹੀਂ ਹੋਣ ਦਿੱਤਾ ਗਿਆ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਲਾਟੀ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾੜੀ ਕੰਬੋਕਿਆਂ ਦੇ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੀ ਮਾਤਾ ਜੀ ਦਾ ਭੋਗ ਸੀ 8 ਤਰੀਕ ਨੂੰ। ਭਾਈ ਰਣਜੀਤ ਸਿੰਘ ਨੇ ਇਹ ਗੱਲ ਕਹੀ ਆ ਕਿ ਅਸੀਂ ਇੱਥੇ ਅਖੰਡ ਪਾਠ ਨਹੀਂ ਹੋਣ ਦੇਣਾ। ਅਸੀਂ ਅਖੰਡ ਪਾਠ ਦੀ ਤੇ ਸਭ ਤਿਆਰੀ ਕੀਤੀ ਹੈ ਜੀ। ਇਹਨੇ ਮੈਨੂੰ ਕਾਰਨ ਪੁੱਛਿਆ ਕਿ ਕਾਰਨ, ਇਹਨੇ ਸਾਨੂੰ ਅੱਜ ਤੱਕ ਕਾਰਨ ਨਹੀਂ ਦੱਸਿਆ, ਨਾ ਇਹ ਆਇਆ, ਨਾ ਇਹਨੇ ਅਖੰਡ ਪਾਠ ਸਾਹਿਬ ਹੋਣ ਦਿੱਤਾ ਹੈ। ਸਾਨੂੰ ਇਹਨਾਂ ਗੁਰੂ ਤੋਂ ਵਾਂਝੇ ਰੱਖਿਆ ਹੈ। ਤੇ ਕਿਉਂ ਰੱਖਿਆ ਸੀ, ਇਹਨੂੰ ਇਹ ਕੋਈ ਗੱਲ ਪੁੱਛਦੇ ਵੀ ਸਾਨੂੰ ਗੁਰੂ ਤੋਂ ਵਾਂਝਾ ਕਿਉਂ ਰੱਖਿਆ ਗਿਆ।
ਇਹ ਰਣਜੀਤ ਸਿੰਘ ਕੌਣ ਹੈ ਜੀ?
ਇਹ ਰਣਜੀਤ ਸਿੰਘ ਉਦੋਕੇ ਪਿੰਡ ਵਾਸੀ ਦਾ ਹੈ ਜੀ।
ਤੇ ਕੀ ਹੈ ਜੀ?
ਉਦੋਕੇ ਮਾੜੀ ਦਾ ਜੀ।
ਜੀ।
ਸਤਕਾਰ ਕਮੇਟੀ ਦਾ ਜੀ ਇਹ ਮੈਂਬਰ ਹੈ ਕਿ ਕੌਣ ਹੈ, ਇਹ ਨਹੀਂ ਜਾਣਦੇ ਜੀ।
ਤੇ ਤੁਹਾਡੇ ਨਾਲ ਕਿਉਂ ਮਤਲਬ ਇੱਥੇ ਇਦਾਂ ਕੀਤਾ ਜੀ?
ਇਹ ਗੱਲ ਇਹਨੂੰ ਪੁੱਛਣਾ ਚਾਹੁੰਦੇ ਆ, ਤੂੰ ਸਾਨੂੰ ਆਣ ਕੇ ਦੱਸ ਸਾਡੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਗਿਆ ਹੈ।
ਪਾਠ ਜਿਹਦਾ ਕਮੀ ਦਾ?
ਪਾਠ ਇਹ ਸਾਡੀ ਮਾਤਾ ਜੀ ਦਾ ਭੋਗ ਸੀ 8 ਤਰੀਕ ਨੂੰ, 8 ਤਰੀਕ ਦਾ ਭੋਗ ਸੀ।
ਸੋਗ ਦਾ।
ਸੋਗ ਦਾ ਜੀ।
ਠੀਕ ਹੈ ਜੀ। ਤੇ ਤੁਸੀਂ ਫਿਰ ਕਿਸੇ ਨਾਲ ਗੱਲਬਾਤ ਕੀਤੀ ਜੀ, ਕੋਈ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿਸੇ ਐਸਜੀਪੀਸੀ ਮੈਂਬਰ ਨਾਲ ਜਾਂ ਕਿਸੇ ਤਖਤ ਤੇ ਗਏ ਜੋ ਜੀ ਇਸ ਕਾਰਵਾਈ ਕਰਨ?
ਹਾਂਜੀ। ਅਸੀਂ ਸਾਰੀ ਥਾਈਂ ਗਏ ਆ ਜੀ।
ਤਖਤ ਤੇ ਨਹੀਂ ਗਏ ਜੀ, ਥਾਣੇ ਗਏ ਆ।
ਕਾਲ ਥਾਣੇ।
ਅਕਾਲ ਤਖਤ ਸਾਹਿਬ ਤੇ ਗਏ ਨੀ?
ਨਹੀਂ ਗਏ, ਥਾਣੇ ਗਏ।
ਤੇ ਥਾਣੇ ਵਾਲਿਆਂ ਤੁਹਾਨੂੰ ਕੀ ਆਖਿਆ ਜੀ?
ਉਹਨਾਂ ਨੇ ਸਾਨੂੰ ਕੋਈ ਜਵਾਬ ਦਿੱਤਾ ਨਹੀਂ।
ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਮਜ਼੍ਹਬੀ ਸਿੱਖ ਸਮਾਜ ਨਾਲ ਜੁੜੀਆਂ ਧਾਰਮਿਕ ਜਥੇਬੰਦੀਆਂ ਵੱਲੋਂ ਪੀੜਤ ਦੇ ਘਰ ਪਹੁੰਚ ਕੇ ਹਮਦਰਦੀ ਦਾ ਪ੍ਰਗਟਾਵਾ ਕੀਤਾ ਗਿਆ ਹੈ ਅਤੇ ਇਸ ਨੂੰ ਪੰਜਾਬ ਵਿੱਚ ਜਾਤੀਵਾਦ ਨੂੰ ਉਤਸ਼ਾਹਿਤ ਕਰਨ ਵਾਲੀ ਘਟਨਾ ਦੱਸਿਆ ਗਿਆ ਹੈ। ਉਹਨਾਂ ਨੇ ਇਲਜ਼ਾਮ ਲਗਾਏ ਕਿ ਇਸ ਨਾਲ ਪੰਜਾਬ ਵਿੱਚ ਜਾਤੀਵਾਦ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਵਾਸੀ ਵੀ ਪੀੜਤ ਮਜ਼੍ਹਬੀ ਸਿੰਘ ਲਾਡੀ ਸਿੰਘ ਦੇ ਹੱਕ ਵਿੱਚ ਆਏ ਨੇ ਅਤੇ ਉਹਨਾਂ ਨੇ ਰਣਜੀਤ ਸਿੰਘ ਉਗੋਕੇ ਤੋਂ ਇਸ ਸੰਬੰਧੀ ਜਵਾਬ ਮੰਗਿਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕੀ ਸਤਿਕਾਰ ਕਮੇਟੀ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਚਾਹੁੰਦੀ ਹੈ ਜਾਂ ਫਿਰ ਉਹਨਾਂ ਤੋਂ ਤੋੜਨਾ ਚਾਹੁੰਦੀ ਹੈ? ਉਹ ਇਸ ਦਾ ਜਵਾਬ ਮੰਗਦੇ ਨੇ ਅਤੇ ਉਹ ਇਹ ਵੀ ਦੱਸਣ ਕਿ ਅਖੰਡ ਪਾਠ ਸਾਹਿਬ ਉਹਨਾਂ ਦੇ ਘਰ ਕਿਉਂ ਨਹੀਂ ਹੋਣ ਦਿੱਤਾ ਗਿਆ।
ਇਤਿਹਾਸਕ ਨਗਰ ਮਾੜੀ ਕੰਬੋਕੇ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦਾ ਨਗਰ ਆ, ਜਿਹਦੇ ਵਿੱਚ ਕੱਲ੍ਹ ਜਿਹੜੀ ਘਟਨਾ ਹੋਈ ਆ ਕਿ ਮਜ਼੍ਹਬੀ ਸਿੰਘ ਭਾਈ ਲਾਡੀ ਸਿੰਘ ਉਹਨਾਂ ਦੀ ਮਾਤਾ ਦਾ ਭੋਗ ਸੀ, ਜਿਨ੍ਹਾਂ ਨੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ, ਉਹ ਮਹਾਰਾਜ ਦਾ ਸਰੂਪ ਲੈਣ ਵਾਸਤੇ ਗੁਰੂ ਘਰ ਵੀ ਗਏ ਸੀ ਤੇ ਜੋ ਸਤਿਕਾਰ ਕਮੇਟੀ ਦੇ ਇਹ ਅਹੁਦੇਦਾਰ ਨੇ ਭਾਈ ਰਣਜੀਤ ਸਿੰਘ ਉਦੋਕੇ, ਉਹਨਾਂ ਨੇ ਇਸ ਚੀਜ਼ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਘਰ ਲਿਜਾਣ ਤੋਂ ਵਰਜਿਆ।
ਮਗਰ ਆ ਜਾਓ ਮਗਰ।
ਸਾਨੂੰ ਉਹਦੀ ਵਜ੍ਹਾ ਦੱਸੀ ਜਾਵੇ। ਇਹ ਜਿਹੜਾ ਭਾਈ ਰਣਜੀਤ ਸਿੰਘ ਆ, ਇਹ ਵਿਤਕਰੇ ਪਾ ਰਿਹਾ ਹੈ ਮਜ਼੍ਹਬੀ ਸਿੰਘਾਂ ਦੇ, ਕਿਉਂਕਿ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਤੇ ਸਾਰਿਆਂ ਦੇ ਸਾਂਝੇ ਨੇ। ਉਹਨਾਂ ਦੇ ਘਰ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਸੀ ਜਿਸ ਕਰਕੇ ਮਹਾਰਾਜ ਦਾ ਸਰੂਪ ਨਹੀਂ ਜਾ ਸਕਦਾ, ਕਿਉਂਕਿ ਬਿਲਕੁਲ ਅਸੀਂ ਚੈੱਕ ਕੀਤਾ, ਉਹਨਾਂ ਘਰ ਸਾਫ਼ ਸਫਾਈ ਸੀਗੀ। ਫਿਰ ਵੀ ਇਹ ਪਤਾ ਨਹੀਂ, ਇਸ ਸਾਨੂੰ ਜਵਾਬ ਚਾਹੀਦਾ ਹੈ ਭਾਈ ਰਣਜੀਤ ਸਿੰਘ ਜੀ ਦੇਣ ਕਿ ਉਹਨਾਂ ਦੇ ਘਰ ਮਹਾਰਾਜ ਦਾ ਸਰੂਪ ਕਿਉਂ ਨਹੀਂ ਗਿਆ। ਇਹ ਸਾਰੀ ਸੰਗਤ ਵੱਲੋਂ ਇਹ ਬੇਨਤੀ ਆ ਮਾੜੀ ਕੰਬੋਕਿਆਂ ਵੱਲੋਂ ਕਿ ਇਹ ਜਿਹੜੀ ਵਧੀਕੀ ਕੀਤੀ ਗਈ ਆ, ਜੋ ਉਹਨਾਂ ਦੇ ਘਰੇ ਪ੍ਰਾਹੁਣੇ ਆਏ ਸਨ, ਭਾਈਚਾਰਾ ਆਇਆ ਸੀ, ਸਾਰਿਆਂ ਨੇ ਇਸ ਚੀਜ਼ ਦਾ ਬੜਾ ਇਹ ਬੇਇੱਜ਼ਤੀ ਮਹਿਸੂਸ ਕੀਤੀ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਘਰ ਪ੍ਰਕਾਸ਼ ਨਹੀਂ ਹੋਏ ਤੇ ਕਿਉਂ ਨਹੀਂ ਹੋਏ, ਇਹ ਸਾਨੂੰ ਦੱਸਣ। ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਹੈ ਕਿ ਤੋੜਨਾ ਹੈ, ਇਹ ਵੀ ਭਾਈ ਰਣਜੀਤ ਸਿੰਘ ਜੀ ਦੱਸਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂ, ਗੱਲ ਵਧੀਆ, ਚੁੱਪ ਕਰਕੇ।
ਤਾਂ ਇਹ ਮਾਮਲਾ ਬੜਾ ਅਜੀਬ ਅਤੇ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਪੰਜਾਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਜਾਣ ਤੋਂ ਰੋਕਣਾ ਇੱਕ ਬੇਹੱਦ ਮੰਦਭਾਗੀ ਘਟਨਾ ਹੈ। ਹਾਲਾਂਕਿ ਇਸ ਸੰਬੰਧੀ ਪਿੰਡ ਦਲਿਤ ਭਾਈਚਾਰੇ ਦੇ ਲਾਡੀ ਸਿੰਘ ਦੇ ਹੱਕ ਵਿੱਚ ਆ ਕੇ ਖੜਾ ਹੋ ਗਿਆ ਹੈ, ਪਰ ਇਸ ਮਾਮਲੇ 'ਚ ਫਿਲਹਾਲ ਐਸਜੀਪੀਸੀ ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। Bureau report, Central Punjab TV.